ਜਿੱਥੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਪੰਜਾਬ, ਉੱਥੇ ਹੀ ਬਟਾਲਾ ਦੇ ਵਿੱਚ ਘੜਿਆਂ ਦਾ ਜਿਹੜਾ ਕੰਮ ਆ, ਉਹ ਬਹੁਤ ਜ਼ਿਆਦਾ ਚੱਲਦਾ ਪਿਆ। ਤੁਸੀਂ ਦੇਖ ਸਕਦੇ ਜੇ ਜਿਹੜੇ ਘੜੇ ਆ, ਇਹ ਰੰਗ ਬਰੰਗੇ ਘੜੇ ਇੱਥੇ ਜਿਸ ਤਰ੍ਹਾਂ ਪੇਂਟਿੰਗ ਕੀਤੇ ਦੇ ਘੜੇ, ਵੱਖਰੇ ਵੱਖਰੇ ਟੂਟੀਆਂ ਲੱਗੇ ਦੇ ਘੜੇ।
ਦੇਖੋ ਜੀ, ਜਿਸ ਤਰ੍ਹਾਂ ਅਸੀਂ ਭਾਈ ਫਰਿੱਜ ਦਾ ਪਾਣੀ ਪੀਂਦੇ ਆ, ਸਾਨੂੰ ਫਰਿੱਜ ਦਾ ਪਾਣੀ ਜਿਹੜਾ ਵਾ ਉਸ ਟਾਈਮ ਤੇ ਠੰਡਾ ਦਿੰਦਾ, ਪਰ ਉਹਦੇ 'ਚ ਸਾਨੂੰ ਇਲੈਕਟ੍ਰੋਨਿਕ ਦਿੰਦਾ, ਗੈਸ ਦਿੰਦੀ ਹੈ ਸਾਨੂੰ। ਉਹਦੇ ਨਾਲ ਸਾਨੂੰ ਜਿਸ ਤਰ੍ਹਾਂ ਗਲੇ 'ਚ ਅਸੀਂ ਪਾਣੀ ਪੀਵਾਂਗੇ, ਸਾਨੂੰ ਸਾੜ ਪਵੇਗਾ, ਠੀਕ ਹੈ ਜੀ, ਐਸਿਡਿਟੀ ਹੋਏਗੀ ਸਾਨੂੰ। ਇਹ ਪਾਣੀ, ਮਟਕੇ ਦੇ ਪਾਣੀ ਪੀਣ ਨਾਲ ਸਾਨੂੰ ਐਸਿਡਿਟੀ ਨਹੀਂ ਹੋਏਗੀ, ਗੈਸ ਨਹੀਂ ਹੋਏਗੀ। ਪਾਣੀ ਜਿਹੜਾ ਸਾਨੂੰ ਫਰੈਸ਼, ਜਿਸ ਤਰ੍ਹਾਂ ਸਾਫ਼ ਪਾਣੀ ਮਿਲਣਾ ਸਾਨੂੰ।
ਕਿੰਨੀ ਕੁ ਚਿਰ ਇਹਦਾ ਜੀ ਠੰਡਾ ਪਾਣੀ ਰਹਿੰਦਾ ਘੜਿਆਂ 'ਚ?
ਤੁਸੀਂ ਵੇਖੋ ਜੀ, ਰਾਤ ਨੂੰ ਪਾਣੀ ਭਰੋ, ਤੁਸੀਂ ਸਵੇਰੇ ਪਾਣੀ ਪੀਓ, ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ ਕਿ ਪਾਣੀ ਦਾ ਮੁੱਲ ਕੀ ਹੈ, ਪਾਣੀ ਠੰਡਾ ਕਿੰਨਾ ਹੋ ਜਾਂਦਾ। ਬਹੁਤ ਠੰਡਾ ਪਾਣੀ ਹੋ ਜਾਂਦਾ ਵਾ। ਜਿਸ ਤਰ੍ਹਾਂ ਅਸੀਂ ਭਰਨੇ ਆ, ਜਿਸ ਤਰ੍ਹਾਂ ਅਸੀਂ ਆਰਓ ਵਾਲਾ ਪਾਣੀ ਸਾਫ਼ ਹੋ ਜਾਂਦਾ ਸਾਡਾ, ਇਦਾਂ ਹੀ ਅਸੀਂ ਪਾਣੀ ਸਿੱਧਾ ਇਹਨੂੰ ਚ ਭਰ ਕੇ ਤੁਸੀਂ ਪਾਣੀ ਪੀਓਗੇ ਤਾਂ ਤੁਹਾਨੂੰ ਇਹ ਦੇਖਿਓ ਪਾਣੀ ਦਾ ਟੇਸਟ ਵੀ ਲੱਗੇਗਾ, ਸਵਾਦ ਵੀ ਲੱਗੇਗਾ। ਤੁਸੀਂ ਦੇਖੋ ਜੀ, ਜਦੋਂ ਪਹਾੜੀ ਏਰੀਆ 'ਚ ਅਸੀਂ ਜਾਂਦੇ ਆ, ਉਹ ਚੋਵੇ ਚੋਕ ਕੇ ਆਉਂਦੇ ਆ। ਜਦੋਂ ਉੱਤੋਂ ਪਾਣੀ ਇੱਕ ਵਿੱਚ ਚੋਵਾ ਆਉਂਦਾ ਵਾ, ਕਿੰਨਾ ਠੰਡਾ ਹੋ ਜਾਂਦਾ। ਕਿਉਂ ਹੋ ਜਾਂਦਾ? ਕਿਉਂਕਿ ਉਹ ਸਿਮ ਕੇ ਆਉਂਦਾ। ਮਿੱਟੀ, ਰੇਤ, ਪੱਥਰਾਂ ਨਾਲ ਵੱਜ ਵੱਜ ਕੇ ਪਾਣੀ ਜਦੋਂ ਸਿਰੇ ਤੇ ਆ ਜਾਂਦਾ ਵਾ, ਬਿਲਕੁਲ ਸਾਫ਼ ਸੁਥਰਾ ਤੇ ਠੰਡਾ ਹੋ ਜਾਂਦਾ।
ਜਿੱਥੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਪੰਜਾਬ, ਉੱਥੇ ਹੀ ਬਟਾਲਾ ਦੇ ਵਿੱਚ ਘੜਿਆਂ ਦਾ ਜਿਹੜਾ ਕੰਮ ਆ, ਉਹ ਬਹੁਤ ਜ਼ਿਆਦਾ ਚੱਲਦਾ ਪਿਆ। ਤੁਸੀਂ ਦੇਖ ਸਕਦੇ ਜੇ ਜਿਹੜੇ ਘੜੇ ਆ, ਇਹ ਰੰਗ ਬਰੰਗੇ ਘੜੇ ਇੱਥੇ ਜਿਸ ਤਰ੍ਹਾਂ ਪੇਂਟਿੰਗ ਕੀਤੇ ਦੇ ਘੜੇ, ਵੱਖਰੇ ਵੱਖਰੇ ਟੂਟੀਆਂ ਲੱਗੇ ਦੇ ਘੜੇ। ਆਪਾਂ ਗੱਲ ਵੀ ਕਰਾਂਗੇ ਦੁਕਾਨਦਾਰ ਦੇ ਨਾਲ ਵੀ ਜਿਹੜੇ ਘੜੇ ਆ, ਇਹਨਾਂ ਦਾ ਫਾਇਦਾ ਕੀ ਆ ਤੇ ਕਿੰਨੇ ਕੁ ਵਿਕਦੇ ਆ। ਭਾਜੀ, ਕੀ ਨਾਮ ਤੁਹਾਡਾ?
ਨਾਂ ਸਾਡਾ ਬਾਬਾ ਸੀਡ ਕਵਰ ਜੀ, ਜਲੰਧਰ ਰੋਡ, ਉਮਰਪੁਰਾ, ਬਟਾਲਾ।
ਭਾਜੀ, ਜਿਹੜੇ ਘੜੇ ਲਾਏ ਤੁਸੀਂ, ਕੀ ਫਾਇਦਾ ਇਹਦਾ ਜਿਹੜਾ ਪਾਣੀ ਦਾ?
ਇਹਦਾ ਫਾਇਦਾ ਇਹ ਵੇਖੋ ਜੀ, ਜਿਸ ਤਰ੍ਹਾਂ ਅਸੀਂ ਭਾਈ ਫਰਿੱਜ ਦਾ ਪਾਣੀ ਪੀਂਦੇ ਆ, ਸਾਨੂੰ ਫਰਿੱਜ ਦਾ ਪਾਣੀ ਜਿਹੜਾ ਵਾ ਉਸ ਟਾਈਮ ਤੇ ਠੰਡਾ ਦਿੰਦਾ, ਪਰ ਉਹਦੇ ਚ ਸਾਨੂੰ ਇਲੈਕਟ੍ਰੋਨਿਕ ਦਿੰਦਾ, ਗੈਸ ਦਿੰਦੀ ਹੈ ਸਾਨੂੰ। ਉਹਦੇ ਨਾਲ ਸਾਨੂੰ ਜਿਸ ਤਰ੍ਹਾਂ ਗਲੇ 'ਚ ਅਸੀਂ ਪਾਣੀ ਪੀਵਾਂਗੇ, ਸਾਨੂੰ ਸਾੜ ਪਵੇਗਾ, ਠੀਕ ਹੈ ਜੀ, ਐਸਿਡਿਟੀ ਹੋਏਗੀ ਸਾਨੂੰ। ਇਹ ਪਾਣੀ, ਮਟਕੇ ਦੇ ਪਾਣੀ ਪੀਣ ਨਾਲ ਸਾਨੂੰ ਐਸਿਡਿਟੀ ਨਹੀਂ ਹੋਏਗੀ, ਗੈਸ ਨਹੀਂ ਹੋਏਗੀ। ਪਾਣੀ ਜਿਹੜਾ ਸਾਨੂੰ ਫਰੈਸ਼, ਜਿਸ ਤਰ੍ਹਾਂ ਸਾਫ਼ ਪਾਣੀ ਮਿਲਣਾ ਸਾਨੂੰ। ਜਿਸ ਤਰ੍ਹਾਂ ਅਸੀਂ ਭਰਨੇ ਆ, ਜਿਸ ਤਰ੍ਹਾਂ ਅਸੀਂ ਆਰਓ ਵਾਲਾ ਪਾਣੀ ਸਾਫ਼ ਹੋ ਜਾਂਦਾ ਸਾਡਾ, ਇਦਾਂ ਹੀ ਅਸੀਂ ਪਾਣੀ ਸਿੱਧਾ ਇਹਨੂੰ ਚ ਭਰ ਕੇ ਤੁਸੀਂ ਪਾਣੀ ਪੀਓਗੇ ਤਾਂ ਤੁਹਾਨੂੰ ਇਹ ਦੇਖਿਓ ਪਾਣੀ ਦਾ ਟੇਸਟ ਵੀ ਲੱਗੇਗਾ, ਸਵਾਦ ਵੀ ਲੱਗੇਗਾ। ਸਾਡੇ ਕੋਲ ਕੱਲ ਕਸਟਮਰ ਆਏ ਸੀ ਪਠਾਨਕੋਟ ਤੋਂ, ਉਹ ਸਾਨੂੰ ਕਹਿੰਦੇ ਸੀ ਕਿ ਅਸੀਂ ਨਾ ਪਾਣੀ ਪੀਂਦੇ ਆ ਤੇ ਅਸੀਂ ਆਰਓ ਦਾ ਪੀਂਦੇ ਆ, ਸਾਨੂੰ ਫੋਕਾ ਫੋਕਾ ਜਿਹਾ ਲੱਗਦਾ। ਇਹ ਅਸੀਂ ਪਾਣੀ ਪੀਤਾ, ਇਹ ਸਾਨੂੰ ਪਾਣੀ ਜਿਹੜਾ ਭਾਰਾ ਲੱਗਾ ਤੇ ਵਧੀਆ ਲੱਗਾ, ਟੇਸਟ ਲੱਗਾ। ਉਹਨਾਂ ਨੇ ਕੱਲ ਸਾਡੇ ਕੋਲ ਥੋੜੀ ਜਿਹੀ ਇੱਕ ਮਿੱਟੀ ਹੁੰਦੀ ਆ, ਉਹ ਵੀ ਥੋੜੀ ਜਿਹੀ ਖਾ ਕੇ ਦੇਖੀ, ਉਹ ਕਹਿੰਦੇ ਮਿੱਟੀ ਦਾ ਸਵਾਦ ਆਉਂਦਾ ਇਹਦੇ ਵਿੱਚ। ਇਹ ਚੀਜ਼ ਜਿਹੜੀ ਸਾਡੀ ਸਰੀਰ ਨੂੰ, ਬਾਡੀ ਨੂੰ ਕੈਲਸ਼ੀਅਮ ਮਿਲਦੀ ਸੀ। ਜਿਸ ਤਰ੍ਹਾਂ ਅਸੀਂ ਪਹਿਲਾਂ ਨੰਗੀ ਪੈਰੀ ਅਸੀਂ ਤੁਰਦੇ ਹਾਂ ਤੇ ਸਾਨੂੰ ਜ਼ਮੀਨ ਤੋਂ ਤੱਤ ਮਿਲਦੇ ਸੀ। ਅਸੀਂ ਹੁਣ ਉਹ ਚੀਜ਼ਾਂ ਭੁੱਲੀ ਜਾਂਦੇ ਆ। ਫਰਸ਼ ਪੱਕੇ ਹੋ ਗਏ, ਸੜਕਾਂ ਪੱਕੀਆਂ ਹੋਈਆਂ, ਘਰ ਪੱਕੇ ਹੋ ਗਏ, ਸਾਨੂੰ ਮਿੱਟੀ ਦੀ ਜਿਹੜੀ ਆ ਤੱਤ ਮਿਲਦੇ ਨਹੀਂ ਪਏ। ਇਸ ਕਰਕੇ ਸਾਨੂੰ ਇਹਦੇ ਵਿੱਚ ਥੋੜੇ ਬਹੁਤੇ ਮਿੱਟੀ ਦੇ ਤੱਤ ਵੀ ਮਿਲਦੇ ਆ।
ਭਾਜੀ, ਜਿਹੜੇ ਫਰਿੱਜਾਂ ਦਾ ਪਾਣੀ ਹੈ ਤੇ ਘੜਿਆਂ ਦਾ ਪਾਣੀ, ਉਹਨਾਂ 'ਚ ਕੀ ਅੰਤਰ ਹੈਗਾ?
ਭਾਜੀ, ਬਹੁਤ ਅੰਤਰ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇਲੈਕਟ੍ਰੋਨਿਕ ਵਾਲਾ ਪਾਣੀ ਹੈ ਫਰਿੱਜ ਦੇ ਵਿੱਚ, ਤੇ ਜਿਸ ਤਰ੍ਹਾਂ ਸਾਨੂੰ ਉਹ ਗੈਸ ਦਿੰਦਾ ਤੇ ਸਾਡੀ ਬਾਡੀ ਨੂੰ ਜਿਹੜਾ ਨੁਕਸਾਨ ਕਰਦਾ, ਕਿਉਂਕਿ ਉਹਦੇ 'ਚ ਸਾਨੂੰ ਗੈਸ ਵੀ ਚਲ ਗਈ ਤੇ ਪਲੱਸ ਸਾਡੇ ਇਲੈਕਟ੍ਰੋਨਿਕ ਵੀ ਚਲ ਗਿਆ। ਸਾਨੂੰ ਉਦੋਂ ਤੇ ਸਵਾਦ ਲੱਗੇਗਾ, ਠੰਡਾ ਲੱਗੇਗਾ, ਪਰ ਬਾਅਦ 'ਚ ਸਾਨੂੰ ਉਹ ਸਾਡੀ ਬਾਡੀ ਨੂੰ ਸਾੜ ਪਾਏਗਾ। ਜਿਹੜਾ ਮਟਕੇ ਦਾ ਪਾਣੀ ਹੈ, ਇਹਦੇ ਵਿੱਚ ਤੁਸੀਂ ਜਦੋਂ ਮਟਕੇ ਦਾ ਪਾਣੀ ਪਾਓਗੇ, ਇਹ 'ਚ ਤੁਹਾਨੂੰ ਪਾਣੀ ਸਾਫ਼ ਸੁਥਰਾ ਜਿਸ ਤਰ੍ਹਾਂ ਦਾ ਪਾਓਗੇ, ਉਹਦੇ ਨਾਲੋਂ ਠੰਡਾ ਹੀ ਮਿਲੇਗਾ, ਗਰਮ ਨਹੀਂ ਮਿਲੇਗਾ।
ਜਿਹੜੀ ਬੋਰੀ ਲਪੇਟੀ ਜਾਂਦੀ ਉੱਤੇ, ਫਿਰ ਉਹਦਾ ਕੀ ਕਰ
ਬੋਰੀ ਤਾਂ ਵਲੇਟਦੇ ਆ ਕਿ ਲੋਕੀ ਕਹਿੰਦੇ ਕਿ ਪਾਣੀ ਜ਼ਿਆਦਾ ਠੰਡਾ ਹੋ ਜਾਂਦਾ। ਜਿਸ ਤਰ੍ਹਾਂ ਇਹਨੂੰ ਟੋਇਆ ਕੱਢ ਕੇ ਛੋਟਾ ਜਿਹਾ ਤੇ ਵਿੱਚ ਲੋਕੀ ਰੇਤ ਪਾ ਦਿੰਦੇ ਨੇ, ਜਦੋਂ ਪਾਣੀ ਦਾ ਸਿਮਦਾ ਤੇ ਉਹ ਰੇਤ ਗਿੱਲੀ ਹੋ ਜਾਂਦੀ ਹੈ, ਸਾਨੂੰ ਪਾਣੀ ਜਿਹੜਾ ਥੋੜ੍ਹੀ ਹੋਰ ਠੰਡੀਰ ਦਿੰਦਾ।
ਦੇਖਿਆ ਜਾਏ ਤੇ ਜਿਹੜੇ ਘੜੇ ਆ, ਇਹ ਫਿਰ ਕਿੱਥੋਂ ਮੰਗਾਏ ਜਾਂਦੇ ਤੁਹਾਡੇ ਕੋਲ?
ਇਹ ਜੀ ਅਸੀਂ ਲੋਕਲ ਨਹੀਂ ਮੰਗਾਉਂਦੇ, ਬਾਹਰੋਂ ਵਪਾਰੀ ਆਉਂਦਾ, ਉਹ ਸਾਨੂੰ ਦੇ ਕੇ ਜਾਂਦਾ ਵਾ, ਬਣੇ ਬਣਾਏ ਆਉਂਦੇ ਆ।
ਇੱਕ ਦੇਖਿਆ ਪ੍ਰਿੰਟ ਕੀਤੇ ਹੋਏ ਘੜੇ, ਉਹ ਫਿਰ?
ਜਿਹੜੇ ਪ੍ਰਿੰਟ ਘੜੇ ਆ, ਉਹ ਲੋਕੀ ਅੱਜ ਕੱਲ੍ਹ ਫੈਸ਼ਨ, ਜਿਸ ਤਰ੍ਹਾਂ ਸਮਝ ਲਓ ਕਿ ਫੈਸ਼ਨ ਦੇ ਵਿੱਚ ਆਣ ਕੇ ਲੋਕੀ ਮੰਗਦੇ ਨੇ ਜਾਂ ਵਧੀਆ ਲੱਗਦਾ, ਪਰ ਅਸੀਂ ਕਹਾਂਗੇ ਕਿ ਜਿਹੜੇ ਪ੍ਰਿੰਟ ਨਾਲੋਂ ਜਿਹੜੇ ਆ ਸਿੰਪਲ ਘੜਾ ਜਿਹੜਾ ਉਹ ਲਿਆ ਜਾਏ ਵਧੀਆ, ਕਿਉਂਕਿ ਉਹਦੇ ਵਿੱਚ ਪੇਂਟ ਦਾ ਜਿਹੜਾ ਅਸਰ ਨਹੀਂ ਆਏਗਾ। ਦੂਜੀ ਗੱਲ, ਉਹਦੇ ਵਿੱਚ ਹਵਾ ਵੀ ਜ਼ਿਆਦਾ ਜਾਏਗੀ, ਜ਼ਿਆਦਾ ਪਾਣੀ ਠੰਡਾ ਹੋਏਗਾ। ਉਹਦੇ ਜਿਹੜਾ ਰੰਗ ਮਾਰਨ ਨਾਲ ਜਿਹੜੇ ਪੇਂਟ ਦੇ ਜਿਹੜੇ ਸੈੱਲ ਨੇ ਉਹ ਬੰਦ ਹੋ ਜਾਂਦੇ ਆ, ਉਹ ਫਿਰ ਪਾਣੀ ਘੱਟ ਠੰਡਾ ਹੋਏਗਾ।
ਕਿੰਨੀ ਕੁ ਚਿਰ ਇਹਦਾ ਜੀ ਠੰਡਾ ਪਾਣੀ ਰਹਿੰਦਾ ਘੜਿਆਂ 'ਚ?
ਤੁਸੀਂ ਵੇਖੋ ਜੀ, ਰਾਤ ਨੂੰ ਪਾਣੀ ਭਰੋ, ਤੁਸੀਂ ਸਵੇਰੇ ਪਾਣੀ ਪੀਓ, ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ ਕਿ ਪਾਣੀ ਦਾ ਮੁੱਲ ਕੀ ਹੈ, ਪਾਣੀ ਠੰਡਾ ਕਿੰਨਾ ਹੋ ਜਾਂਦਾ। ਬਹੁਤ ਠੰਡਾ ਪਾਣੀ ਹੋ ਜਾਂਦਾ ਵਾ। ਅਸੀਂ ਘਰ ਵੀ ਭਰਦੇ ਆਂ, ਦੁਕਾਨ ਤੇ ਵੀ ਭਰ ਕੇ ਲਾਇਆ ਦਾ ਵਾ। ਤੁਸੀਂ ਬੇਸ਼ੱਕ ਚੈੱਕ ਕਰ ਸਕਦੇ ਜੇ, ਪਾਣੀ ਪੀ ਸਕਦੇ ਜੇ।
ਜਦੋਂ ਹਿਮਾਚਲ ਜਾਈਦਾ, ਉੱਥੇ ਵੀ ਰਾਹ 'ਚ ਘੜੇ ਲਾਏ ਹੁੰਦੇ ਪਹਾੜੀਆਂ ਨੇ।
ਤੁਸੀਂ ਦੇਖੋ ਜੀ, ਜਦੋਂ ਪਹਾੜੀ ਏਰੀਏ 'ਚ ਅਸੀਂ ਜਾਂਦੇ ਆ, ਉਹ ਚੋਵੇ ਚੁੱਕ ਕੇ ਆਉਂਦੇ ਆ। ਜਦੋਂ ਉੱਤੋਂ ਪਾਣੀ ਇੱਕ ਵਿੱਚ ਚੋਵਾ ਆਉਂਦਾ ਵਾ, ਕਿੰਨਾ ਠੰਡਾ ਹੋ ਜਾਂਦਾ। ਕਿਉਂ ਹੋ ਜਾਂਦਾ? ਕਿਉਂਕਿ ਉਹ ਸਿਮ ਕੇ ਆਉਂਦਾ। ਮਿੱਟੀ, ਰੇਤ, ਪੱਥਰਾਂ ਨਾਲ ਵੱਜ ਵੱਜ ਕੇ ਪਾਣੀ ਜਦੋਂ ਸਿਰੇ ਤੇ ਆ ਜਾਂਦਾ ਵਾ, ਬਿਲਕੁਲ ਸਾਫ਼ ਸੁਥਰਾ ਤੇ ਠੰਡਾ ਹੋ ਜਾਂਦਾ। ਉਹ ਤਾਂ ਪੀਂਦੇ ਨੇ ਲੋਕੀ ਕਿ ਬਹੁਤ ਵਧੀਆ ਸਾਫ਼ ਸੁਥਰਾ ਸਿੱਧਾ ਪਾਣੀ ਹੈ।
ਇਹ ਸੁਣਿਆ ਤੁਸੀਂ ਇਹਨਾਂ ਦੁਕਾਨਦਾਰਾਂ ਨੂੰ, ਉਹਨਾਂ ਨੇ ਕਿਹਾ ਵੀ ਜਿਹੜੇ ਘੜਿਆਂ ਦਾ ਪਾਣੀ, ਇਹਦਾ ਬਹੁਤ ਜ਼ਿਆਦਾ ਫਾਇਦਾ ਵਾ, ਕਿਉਂਕਿ ਇਹਦਾ ਸਰੀਰ ਵੀ ਤੰਦਰੁਸਤ ਰਹਿੰਦਾ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, Ludhiana Live.